ਭੈਣੋਂ ਸਬਜ਼ੀ ਵਾਲਾ ਆਇਆ ਕਰੇਲੇ ਭਿੰਡੀਆਂ, ਭੈਣੋਂ ਸਬਜ਼ੀ ਵਾਲਾ ਆਇਆ ਕਰੇਲੇ ਭਿੰਡੀਆਂ, ਨੀ ਮੈਂ ਲੈ ਪਤੀਲੇ ਪਾਈਆਂ ਕਰੇਲੇ ਭਿੰਡੀਆਂ, ਨੀ ਮੈਂ ਲੈ ਪਤੀਲੇ ਪਾਈਆਂ ਕਰੇਲੇ ਭਿੰਡੀਆਂ, ਨੀ ਉਹ ਬਹੁਤ ਕਰਾਰੀਆਂ ਬਣੀਆਂ ਕਰੇਲੇ ਭਿੰਡੀਆਂ, ਨੀ ਉਹ ਬਹੁਤ ਕਰਾਰੀਆਂ ਬਣੀਆਂ ਕਰੇਲੇ ਭਿੰਡੀਆਂ, ਨੀ ਮੈਂ ਰਤਾ ਰਤਾ ਵਰਤਾਈਆਂ ਕਰੇਲੇ ਭਿੰਡੀਆਂ, ਨੀ ਮੈਂ ਰਤਾ ਰਤਾ ਵਰਤਾਈਆਂ ਕਰੇਲੇ ਭਿੰਡੀਆਂ, ਨੀ ਉਹ ਸ਼ਿੰਦੋ ਨੂੰ ਪੈ ਗਈਆਂ ਥੋੜੀਆਂ ਕਰੇਲੇ ਭਿੰਡੀਆਂ, ਨੀ ਉਹ ਸ਼ਿੰਦੋ ਨੂੰ ਪੈ ਗਈਆਂ ਥੋੜੀਆਂ ਕਰੇਲੇ ਭਿੰਡੀਆਂ, ਨੀ ਉਹ ਜਾ ਪਹੁੰਚੀ ਕਚਹਿਰੀ ਕਰੇਲੇ ਭਿੰਡੀਆਂ, ਨੀ ਉਹ ਜਾ ਪਹੁੰਚੀ ਕਚਹਿਰੀ ਕਰੇਲੇ ਭਿੰਡੀਆਂ, ਪਿੱਛੋਂ ਨਿੰਮਾ ਵਾਜਾਂ ਮਾਰੇ ਕਰੇਲੇ ਭਿੰਡੀਆਂ, ਪਿੱਛੋਂ ਨਿੰਮਾ ਵਾਜਾਂ ਮਾਰੇ ਕਰੇਲੇ ਭਿੰਡੀਆਂ, ਨੀ ਤੂੰ ਮੁੜ ਕੁੱਤੀਏ ਬਦਕਾਰੇ ਕਰੇਲੇ ਭਿੰਡੀਆਂ, ਨੀ ਤੂੰ ਮੁੜ ਕੁੱਤੀਏ ਬਦਕਾਰੇ ਕਰੇਲੇ ਭਿੰਡੀਆਂ। ਭੈਣੋਂ ਸਬਜ਼ੀ ਵਾਲਾ ਆਇਆ ਕਰੇਲੇ ਭਿੰਡੀਆਂ, ਭੈਣੋਂ ਸਬਜ਼ੀ ਵਾਲਾ ਆਇਆ ਕਰੇਲੇ ਭਿੰਡੀਆਂ, ਨੀ ਮੈਂ ਲੈ ਪਤੀਲੇ ਪਾਈਆਂ ਕਰੇਲੇ ਭਿੰਡੀਆਂ, ਨੀ ਮੈਂ ਲੈ ਪਤੀਲੇ ਪਾਈਆਂ ਕਰੇਲੇ ਭਿੰਡੀਆਂ, ਨੀ ਉਹ ਬਹੁਤ ਕਰਾਰੀਆਂ ਬਣੀਆਂ ਕਰੇਲੇ ਭਿੰਡੀਆਂ, ਨੀ ਉਹ ਬਹੁਤ ਕਰਾਰੀਆਂ ਬਣੀਆਂ ਕਰੇਲੇ ਭਿੰਡੀਆਂ, ਮੈਂ ਵੀ ਰਤਾ ਰਤਾ ਵਰਤਾਈਆਂ ਕਰੇਲੇ ਭਿੰਡੀਆਂ, ਨੀ ਮੈਂ ਰਤਾ ਰਤਾ ਵਰਤਾਈਆਂ ਕਰੇਲੇ ਭਿੰਡੀਆਂ, ਨੀ ਉਹ ਜੀਤ ਨੂੰ ਪੈ ਗਈਆਂ ਥੋੜੀਆਂ ਕਰੇਲੇ ਭਿੰਡੀਆਂ, ਨੀ ਉਹ ਜੀਤ ਨੂੰ ਪੈ ਗਈਆਂ ਥੋੜੀਆਂ ਕਰੇਲੇ ਭਿੰਡੀਆਂ, ਨੀ ਉਹ ਜਾ ਪਹੁੰਚੀ ਕਚਹਿਰੀ ਕਰੇਲੇ ਭਿੰਡੀਆਂ, ਨੀ ਉਹ ਜਾ ਪਹੁੰਚੀ ਕਚਹਿਰੀ ਕਰੇਲੇ ਭਿੰਡੀਆਂ, ਪਿੱਛੋਂ ਲਾਡੀ ਵਾਜਾਂ ਮਾਰੇ ਕਰੇਲੇ ਭਿੰਡੀਆਂ, ਪਿੱਛੋਂ ਲਾਡੀ ਵਾਜਾਂ ਮਾਰੇ ਕਰੇਲੇ ਭਿੰਡੀਆਂ, ਨੀ ਤੂੰ ਮੁੜ ਕੁੱਤੀਏ ਬਦਕਾਰੇ ਕਰੇਲੇ ਭਿੰਡੀਆਂ, ਨੀ ਤੂੰ ਮੁੜ ਕੁੱਤੀਏ ਬਦਕਾਰੇ ਕਰੇਲੇ ਭਿੰਡੀਆਂ। ਭੈਣੋਂ ਸਬਜ਼ੀ ਵਾਲਾ ਆਇਆ ਕਰੇਲੇ ਭਿੰਡੀਆਂ, ਭੈਣੋਂ ਸਬਜ਼ੀ ਵਾਲਾ ਆਇਆ ਕਰੇਲੇ ਭਿੰਡੀਆਂ।